ਗੁਰਦੇਵ।
ਔਰ ਗੁਰੂ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਸਾਰਿਆਂ ਨੂੰ ਇਕੱਠੇ ਰਹਿਣ ਦੀ ਗੱਲ ਕੀਤੀ ਆ। ਸਾਧ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧਵ ਮਖੀਰਾ। ਬਾਣੀ ਦੇ ਵਿੱਚ ਇਹ ਗੱਲਾਂ ਲਿਖੀਆਂ ਗਈਆਂ। ਮਹਾਰਾਜ ਨੇ ਇਹ ਸੰਦੇਸ਼ ਦਿੱਤਾ ਬਾਣੀ ਦੇ ਵਿੱਚ ਕਿ ਆਪਾਂ ਸਾਰਿਆਂ ਨੇ ਇਕੱਠੇ ਰਹਿਣਾ। ਜਦੋਂ ਅਸੀਂ ਸਾਰੇ ਇਕੱਠੇ ਆ, ਪਰ ਜਿਹੜਾ ਐਸ ਜੀ ਪੀ ਸੀ ਵੱਲੋਂ ਫਰਮਾਨ ਜਾਰੀ ਹੋਇਆ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਹਿ ਕੇ ਸੰਬੋਧਨ ਕੀਤਾ ਜਾਵੇ, ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਆ ਕਿ ਉਹ ਸਾਡਾ ਪੇ ਆ, ਅਸੀਂ ਉਹਨੂੰ ਜਿੱਦਾਂ ਮਰਜ਼ੀ ਸਤਿਕਾਰ ਦਈਏ, ਉਹ ਅਸੀਂ ਦੇਖਣਾ, ਉਹ ਤੁਸੀਂ ਨਹੀਂ ਦੇਖਣਾ। ਪੌਣੇ ਤਿੰਨ ਕਰੋੜ ਵਾਲੇ ਪੈਂਤੀ ਕਰੋੜ ਦੇ ਉੱਤੇ ਭਾਰੀ ਨਹੀਂ ਪੈ ਸਕਦੇ ਕਦੀ ਵੀ। ਇਹਨਾਂ ਨੇ ਸਾਡੇ ਜਲਵੇ ਦੇਖੇ ਹੋਏ, ਇਹਨਾਂ ਨੂੰ ਦੱਸਣ ਦੀ ਲੋੜ ਨਹੀਂ। ਪੱਚੀ ਮਈ ਦੋ ਹਜ਼ਾਰ ਨੌਂ ਦੇਖਿਆ ਇਹਨਾਂ ਨੇ, ਦੋ ਅਪ੍ਰੈਲ ਦੇਖੀ ਇਹਨਾਂ ਨੇ, ਇਹਨਾਂ ਨੇ ਤੁਗਲਕਾਬਾਦ ਵਾਲੇ ਮਸਲੇ ਸਾਡੇ ਦੇਖੇ ਹੋ ਆ। ਇਹ ਅਸੀਂ ਇਹਨਾਂ ਤੋਂ ਵਾਂਝੇ ਨਹੀਂ, ਇਹ ਸਾਡੇ ਤੋਂ ਸਾਡੀਆਂ ਤਾਕਤਾਂ ਦੇਖਣ ਦੀ ਲੋੜ ਨਹੀਂ ਇਹਨਾਂ ਨੂੰ। ਇਹਨਾਂ ਨੂੰ ਪਤਾ ਆ ਕਿ ਜਦੋਂ ਅਸੀਂ ਸੜਕਾਂ ਤੇ ਉਤਰਨਾ, ਫਿਰ ਰੈਪਿਡ ਐਕਸ਼ਨ ਫੋਰਸ ਲੱਗਣੀ ਆ, ਦੰਗਾਈਆਂ ਨੂੰ ਕਾਬੂ ਕਰਨ ਵਾਲੀ ਪੁਲਿਸ। ਅਸੀਂ ਸਤਿਕਾਰ ਕਰਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ। ਜਿੰਨੇ ਜਿੰਨੇ ਕਾਰਜ ਵਿਹਾਰ ਸਾਡੇ, ਜਿੰਨੇ ਵੀ ਸਾਡੇ ਵਿਧੀ ਹੁੰਦੀਆਂ ਰਹੀਆਂ, ਸਾਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੁੰਦੇ ਆ। ਦੋ ਹਜ਼ਾਰ ਨੌਂ ਦੇ ਵਿੱਚ ਜਦੋਂ ਮਹਾਰਾਜ ਰਾਮਾਨੰਦ ਜੀ ਦਾ ਇਹਨਾਂ ਨੇ ਕਤਲ ਕੀਤਾ ਬੇਰਹਿਮੀ ਦੇ ਨਾਲ, ਉਸ ਤੋਂ ਬਾਅਦ ਜਾ ਕੇ ਤੀਹ ਜਨਵਰੀ ਦੋ ਹਜ਼ਾਰ ਦਸ ਨੂੰ ਸਾਨੂੰ ਆਪਣਾ ਗ੍ਰੰਥ ਬਣਾਉਣਾ ਪਿਆ। ਸਾਡੀ ਮਜਬੂਰੀ ਨਹੀਂ ਸੀ ਉਹ, ਸਾਨੂੰ ਸਿਰਫ ਇਸ ਕਰਕੇ ਸੀ ਕਿ ਜਿੱਥੇ ਸਾਡੇ ਰਹਿਬਰਾਂ ਦਾ ਸਨਮਾਨ ਨਹੀਂ ਹੋਇਆ, ਤਾਂ ਜਾ ਕੇ ਸਾਨੂੰ ਆਪਣਾ ਗ੍ਰੰਥ, ਸਾਨੂੰ ਆਪਣਾ ਹਰ ਦਾ ਨਿਸ਼ਾਨ, ਸਾਨੂੰ ਆਪਣਾ ਧਾਰਮਿਕ ਗ੍ਰੰਥ ਬਣਾਉਣਾ ਪੈ ਗਿਆ। ਇਹ ਸਾਨੂੰ ਤਦੇ ਹੀ ਕਰਨਾ ਪਿਆ ਕਿ ਅਸੀਂ ਆਪਣੀ ਅੰਮ੍ਰਿਤ ਬਾਣੀ ਰੱਖ ਲਈ ਆ। ਹੁਣ ਅਸੀਂ ਉਹਨੂੰ ਜਿੱਦਾਂ ਮਰਜ਼ੀ ਲੈ ਜਾਈਏ, ਚਾਹੇ ਟੋਕਰੀ 'ਚ ਰੱਖ ਕੇ ਲੈ ਜਾਈਏ, ਚਾਹੇ ਸਾਈਕਲ ਦੇ ਸਟੈਂਡ ਪਿੱਛੇ ਰੱਖ ਕੇ ਲੈ ਜਾਈਏ, ਚਾਹੇ ਅਸੀਂ ਕੱਚ ਦੇ ਵਿੱਚ ਪਾ ਕੇ ਲੈ ਜਾਈਏ, ਤੁਹਾਨੂੰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਇਹ ਸਾਡਾ ਜਿਹੜਾ ਆ, ਇਹ ਸਾਡੀ ਅਸੀਂ ਦੇਖਣਾ ਅਸੀਂ ਆਪਣੇ ਰਹਿਬਰਾਂ ਦਾ ਜਿਹੜਾ ਕਦਰ ਆ ਉਹ ਕਿੱਦਾਂ ਕਰਨੀ ਆ, ਉਹਨਾਂ ਦਾ ਉਹਨਾਂ ਦਾ ਸਨਮਾਨ ਅਸੀਂ ਕਿੱਦਾਂ ਕਰਨਾ। ਔਰ ਇਹਨਾਂ ਨੇ ਕਿਹਾ ਕਿ ਜਿਹੜਾ ਸਾਡਾ ਫਰਮਾਨ ਜਾਰੀ ਹੋਇਆ, ਸਾਡਾ ਵੀ ਫਰਮਾਨ ਜਾਰੀ ਹੋ ਗਿਆ ਬਨਾਰਸ ਕਾਂਚੀ ਤੋਂ, ਬਨਾਰਸ ਕਾਂਚੀ ਤੋਂ ਸਾਡਾ ਫਰਮਾਨ ਜਾਰੀ ਹੋ ਚੁੱਕਾ ਕਿ ਜਿਹੜਾ ਹੈਗਾ ਆ ਉਹ ਭਗਤ ਨਹੀਂ, ਉਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਲਿਖਿਆ ਜਾਊਗਾ। ਔਰ ਉਸ ਨੂੰ ਕੋਈ ਚੈਲੰਜ ਕਰਕੇ ਦੱਸੇ, ਇੱਕ ਚਮਾਰ ਦਾ ਜਿਹੜਾ ਹੈਗਾ ਉਹ ਟ੍ਰੇਨ ਦਾ ਡੱਬਾ ਨਹੀਂ ਬੁੱਕ ਕਰਾ ਸਕਦਾ। ਇੱਥੋਂ ਤਿੰਨ ਤਿੰਨ ਟ੍ਰੇਨਾਂ, ਚਾਰ ਚਾਰ ਟ੍ਰੇਨਾਂ ਜਾਂਦੀਆਂ ਭਰ ਕੇ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਹਾਜ਼ ਭਰ ਕੇ ਜਾਣੇ ਆ। ਉਹ ਇਹ ਸਾਡਾ ਮੁਕਾਬਲਾ ਨਹੀਂ ਕਰ ਸਕਦੇ। ਉਹਨਾਂ ਨੂੰ ਪਤਾ ਆ ਕਿ ਸਾਡੀ ਜਿਹੜੀ ਗਿਣਤੀ ਆ ਉਹ ਬਹੁਤਾਤ ਗਿਣਤੀ ਆ। ਅਸੀਂ ਸਨਮਾਨ ਕਰਦੇ ਆ। ਰਵਿਦਾਸੀਆ ਧਰਮ ਸੰਗਠਨ ਜਦੋਂ ਬਣਿਆ ਸੀ, ਉਹਦੇ ਵਿੱਚ ਲਿਖਿਆ ਗਿਆ ਆ ਕਿ ਅਸੀਂ ਸਭ ਧਰਮਾਂ ਦਾ ਸਨਮਾਨ ਕਰਦੇ ਆ। ਸਾਨੂੰ ਬੋਲਣ ਤੇ ਮਜਬੂਰ ਨਾ ਕਰੋ, ਅਸੀਂ ਆਪਣੇ ਹੱਕ ਜਿਹੜੇ ਆ ਉਹ ਸਾਨੂੰ ਲੈਣੇ ਆਉਂਦੇ ਆ। ਇਸ ਕਰਕੇ ਮੈਂ ਐਸ ਜੀ ਪੀ ਸੀ ਨੂੰ ਦੁਬਾਰਾ ਇਹ ਕਹਿਣਾ ਕਿ ਜੇ ਸਾਡਾ ਤੁਸੀਂ ਸਾਡੇ ਕੰਮ ਦੇ ਵਿੱਚ ਰੋੜਾ ਬਣੇ ਜਾਂ ਸਾਡੇ ਮਹਾਰਾਜ ਨੂੰ ਭਗਤ ਕਹਿ ਕੇ ਸੰਬੋਧਨ ਕੀਤਾ ਜਾਂ ਕਿਸੇ ਹੋਰ ਚੀਜ਼ ਦੇ ਨਾਲ ਛੇੜਖਾਨੀ ਕੀਤੀ, ਤਾਂ ਇਹ ਫਿਰ ਮੁੜ ਕੇ ਪੱਚੀ ਮਈ ਦੋ ਹਜ਼ਾਰ ਨੌਂ ਜਿਹੜਾ ਦੁਹਰਾ ਦਿਆਂਗੇ।
ਐਸਜੀਪੀਸੀ ਮਰਦਾ।
ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਕੋਲ ਬਾਣੀ ਲੈਣ ਆਏ ਸੀ ਲਿਖਣ ਲਈ, ਉਹਨਾਂ ਨੇ ਵੀ ਕੋਈ ਭੇਦਭਾਵ ਕੀਤਾ ਨਹੀਂ। ਤੁਸੀਂ ਕੌਣ ਹੁੰਦੇ ਆ ਭੇਦਭਾਵ ਕਰਨ ਵਾਲੇ? ਲੱਖ ਲਾਹਨਤ ਏਦਾਂ ਦੇ ਲੋਕਾਂ ਤੋਂ ਜਿਹੜੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਹਿੰਦੇ ਆ ਔਰ ਗੁਰੂ ਗ੍ਰੰਥ ਸਾਹਿਬ ਨੂੰ ਬੇਮੁਖ ਕਰਦੇ ਆ। ਅੱਜ ਸਿੱਖ ਕੌਮ ਦੇ ਵਿੱਚ ਜੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕਮੀ ਆ ਰਹੀ ਆ ਜਾਂ ਗੁਰੂ ਗ੍ਰੰਥ ਸਾਹਿਬ ਨਾਲੋਂ ਲੋਕ ਬੇਮੁਖ ਹੋ ਰਹੇ ਆ, ਤੇ ਉਹਨਾਂ ਦੇ ਕਰਕੇ ਹੋ ਰਹੇ ਆ ਜਿਹੜੇ ਵੱਡੇ ਹੀ ਧਨਾਢ ਉੱਥੇ ਚੌਧਰ ਜਤਾ ਰਹੇ ਆ, ਜਿਨ੍ਹਾਂ ਨੂੰ ਜਿਹੜੇ ਲੋਕ ਆਪਣਾ ਫੇਮ ਲੱਭਦੇ ਆ ਕਿ ਅਸੀਂ ਮਸ਼ਹੂਰ ਕਿੱਦਾਂ ਹੋਣਾ ਆ, ਪਰ ਮਸ਼ਹੂਰ ਹੋਣ ਲਈ ਨਵੀਆਂ ਨਵੀਆਂ ਉਹ ਬੁਝਾਰਤਾਂ ਪਾਉਂਦੇ ਆ। ਕਦੀ ਉਹ ਕੋਈ ਹੁਕਮਨਾਮਾ ਜਾਰੀ ਕਰਦੇ ਆ, ਕਦੀ ਕੋਈ ਹੁਕਮਨਾਮਾ ਜਾਰੀ ਕਰਦੇ ਆ। ਤੇ ਮੈਂ ਤੁਹਾਨੂੰ ਇਹ ਵੀ ਗੱਲ ਦੱਸਣਾ ਚਾਹੁੰਦਾ ਆ ਕਿ ਕਹਿੰਦਾ ਲਿਪੀ ਬੋਲੀ ਲਿਖੀ ਗੁਰੂ ਰਵਿਦਾਸ ਮਹਾਰਾਜ ਨੇ, ਉਹ ਕੀ ਘੱਟ ਗੱਲ ਸੀ? ਲੱਖ ਗਿਆ ਰਮੇਲ ਬਾਬਾ ਬਾਲਮੀਕ ਕਿੱਡਾ ਵਿਦਵਾਨ ਸੀ। ਬੱਚਿਆਂ ਸਿਰੋਂ ਸਾਡੇ ਵੱਡੇ ਭਰਾ ਦੀਆਂ ਤੁਹਾਡੀਆਂ ਜਨਾਨੀਆਂ। ਦੱਸੋ ਅਸੀਂ ਕਿੱਥੇ ਲਈਏ ਖੂਨ ਡੋਲਿਆ ਤੇ ਕੀ ਕੁਰਬਾਨੀ ਆ? ਜੇ ਨੌਵੇਂ ਪਾਤਸ਼ਾਹ ਦਿੱਲੀ ਚ ਸ਼ਹੀਦ ਹੋ ਗਏ, ਅਸੀਂ ਚੁੱਕ ਲਿਆਏ ਸੀ ਇਸ ਨੂੰ, ਅਸੀਂ ਕੱਢਿਆ ਚਮਕੌਰ ਵਿੱਚੋਂ ਦਸਵਾਂ ਗੁਰੂ, ਕੌਣ ਕਰੂ ਰੀਸ ਨੂੰ? ਉਹ ਸਾਡੀ ਰੀਸ ਕੋਈ ਨਹੀਂ ਕਰ ਸਕਦਾ, ਚਾਹੇ ਰਵਿਦਾਸੀ ਹੋਈਏ, ਚਾਹੇ ਮਜ਼ਹਬੀ ਸਿੱਖ ਹੋਈਏ। ਜਿੰਨਾ ਇਤਿਹਾਸ ਆ, ਜੇ ਤੁਸੀਂ ਅੱਜ ਵੀ ਇਤਿਹਾਸ ਦੇਖਣਾ, ਇੰਡੀਆ ਗੇਟ ਤੇ ਜਾ ਕੇ ਦੇਖ ਲਓ, ਸਭ ਤੋਂ ਜ਼ਿਆਦਾ ਸਾਡਾ ਦਲਿਤ ਕੌਮ ਦਾ ਔਰ ਮੁਸਲਮਾਨਾਂ ਦਾ ਜਿਹੜਾ ਉੱਥੇ ਇਤਿਹਾਸ ਵਿੱਚ ਨਾਂ ਲਿਖਿਆ ਆ, ਤੁਹਾਡੇ ਕਿਤੇ ਇਤਿਹਾਸ ਦੇ ਵਿੱਚ ਨਾਂ ਨਹੀਂ। ਇਸ ਕਰਕੇ ਇਸ ਦੇਸ਼ ਨੂੰ ਆਜ਼ਾਦ ਕਰਨ ਲਈ ਵੀ ਸ਼ਹੀਦ ਊਧਮ ਸਿੰਘ, ਭਗਤ ਸਿੰਘ, ਰਾਜਗੁਰੂ ਸੁਖਦੇਵ, ਉਹ ਵੀ ਜਿਹੜੇ ਇਸ ਪੰਜਾਬ ਦੇ ਵਿੱਚੋਂ ਉਹ ਯੋਧੇ ਬਿਨਾਂ ਜਾਤ ਪਾਤ ਦੇ ਧਰਮ ਮਜ਼ਹਬ ਤੋਂ ਹੋਏ ਆ, ਤੇ ਤੁਸੀਂ ਉਹ ਜਿਹੜੀਆਂ ਇੱਦਾਂ ਦੀਆਂ ਹਰਕਤਾਂ ਕਰਕੇ ਗਲਤ ਕਰ ਰਹੇ ਆ। ਇਸ ਕਰਕੇ ਜੇ ਤੁਸੀਂ ਗੁਰੂ ਔਰ ਗੁਰੂ ਹੀ ਬਾਣੀ ਆ, ਜਿਹੜੇ ਬਾਣੀ ਲਿਖ
ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਵੀ ਇਹ ਦੋਹਰਾ ਨਹੀਂ ਲਿਖਿਆ। ਪਰ ਜੇ ਅਸੀਂ ਰਿਸਪੈਕਟ ਦਿੰਦੇ ਆ ਇੱਕ ਗ੍ਰੰਥ ਨੂੰ, ਬਾਣੀ ਕਹਿੰਦੀ ਆ, ਅਸੰਖ ਗ੍ਰੰਥ ਮੁਖ ਵੇਦ ਪਾਠ, ਗ੍ਰੰਥ ਅਨੇਕਾਂ ਹੋਣਗੇ, ਪਰ ਅਸੀਂ ਗੁਰੂ ਦਾ ਦਰਜਾ ਕਿਹਨੂੰ ਦਿੱਤਾ? ਸ਼ਬਦ ਗੁਰੂ, ਸੁਰਤ ਗੁਰ ਚੇਲਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅਮਰ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ।